ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿਹੜੀ ਸਰਕਾਰ ਆਈ ਹੁਣ?
ਕੋਈ ਨਹੀਂ ਵੀਰੇ, ਬਾਹਰ ਜਾ ਕੇ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਜਾ ਕੇ।
ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ, ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦਿਓ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿਹੜੀ ਸਰਕਾਰ ਆਈ ਹੁਣ?
ਕੋਈ ਨਹੀਂ ਵੀਰੇ, ਬਾਹਰ ਜਾ ਕੇ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਜਾ ਕੇ।
ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ, ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦਿਓ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿਹੜੀ ਸਰਕਾਰ ਆਈ ਹੁਣ?
ਕੋਈ ਨਹੀਂ ਵੀਰੇ, ਬਾਹਰ ਜਾ ਕੇ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਜਾ ਕੇ।
ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ, ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦਿਓ। ਚਿੱਟਾ ਤਾਂ ਬੰਦ ਕਰਾ ਦੇਣ, ਹੋਰ ਤਾਂ ਛੱਡੋ ਕੁਛ, ਇਹਨਾਂ ਤੋਂ ਨਹੀਂ ਹੋ ਸਕਦਾ। ਅਸੀਂ ਆਸ ਨਹੀਂ ਕਰਦੇ। ਇੱਕ ਛੋਟਾ ਜਿਹਾ ਨਸ਼ਾ ਸਿਰਫ ਛੋਟਾ।
ਕਿਹੜੀ ਸਰਕਾਰ ਆਈ ਹੁਣ?
ਕੋਈ ਨਹੀਂ ਵੀਰੇ, ਬਾਹਰ ਜਾ ਕੇ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਾਹਰ ਜਾ ਕੇ।
ਛੋਟਾ ਜਿਹਾ ਸਿਰਫ ਇੱਕ ਨਸ਼ਾ ਹੀ ਬੰਦ ਕਰਾ ਦੇਣ।
ਠੀਕ, ਬਾਹਰ ਜਾ ਕੇ।
ਮਾਵਾਂ ਦੇ ਪੁੱਤ ਮਰ ਰਹੇ ਆ, ਗਲੀਆਂ ਨਾਲੀਆਂ 'ਚ ਪਏ ਆ। ਜੇ ਬੋਲਦੇ ਆ ਕੋਈ।